ਔਰ ਬਲਕਿ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਇਹ ਕਿਹਾ ਜਾ ਰਿਹਾ ਹੋਣ ਕਿ ਉਹ ਅੱਤਵਾਦੀ ਨਹੀਂ, ਉਹ ਆਜ਼ਾਦੀ ਘੁਲਾਟੀਏ ਹੈ, ਤਾਂ ਇਹ ਕਿਤੇ ਨਾ ਕਿਤੇ ਜ਼ਖਮਾਂ ਤੇ ਲੂਣ ਪਾਉਣ ਵਾਲਾ ਕੰਮ ਜਿਹੜਾ ਉਹ ਹੁੰਦਾ। ਤਾਂ ਅਸੀਂ ਤੁਹਾਡੀ ਰਾਏ ਜ਼ਰੂਰ ਜਾਣਨੀ ਚਾਹਾਂਗੇ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ। ਇਹ ਪਾਕਿਸਤਾਨ ਹੜਬੜਾਹਟ ਦੇ ਵਿੱਚ ਆਇਆ ਹੋਇਆ, ਕੋਈ ਕੋਈ ਬਿਆਨ ਦੇ ਰਿਹਾ ਔਰ ਕੋਈ ਲੀਡਰ ਕੋਈ ਬਿਆਨ ਦੇ ਰਿਹਾ। ਫਿਲਹਾਲ ਦੇ ਵਿੱਚ ਇਹ ਬਿਆਨ ਜਿਹੜਾ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ, ਇਹ ਬਿਆਨ ਜਿਹੜਾ ਦਿੱਤਾ ਗਿਆ। ਹੁਣ ਇਸ ਤੋਂ ਇਹ ਵੀ ਸ਼ੱਕ ਪੈਦਾ ਹੁੰਦਾ ਹੈ ਕਿ ਕਿਤੇ ਪਰਦੇ ਦੇ ਪਿੱਛੇ ਸਾਰੇ ਰਲੇ ਤਾਂ ਨਹੀਂ ਹੋਏ, ਕਿਸੇ ਤਰੀਕੇ ਦੀ ਕੋਈ ਸ਼ੈ ਤਾਂ ਨਹੀਂ ਹੈ। ਹਾਲਾਂਕਿ ਇਸ ਨੂੰ ਹੁਣ ਸੁਰੱਖਿਆ ਏਜੰਸੀਆਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਜਦੋਂ ਐਸਾ ਸ਼ਰਮਨਾਕ ਬਿਆਨ ਆਵੇ, ਦੂਜੇ ਪਾਸੇ ਇੱਕ ਦੇਸ਼ ਦੇ ਵਿੱਚ ਇੰਨਾ ਗਮਗੀਨ ਮਾਹੌਲ ਹੈ, ਉਹਨਾਂ ਦੇ ਅਠਾਈ ਲੋਕ ਚਲੇ ਗਏ ਜਿਨ੍ਹਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਘੁੰਮਣ ਗਏ ਸੈਲਾਨੀਆਂ ਨੂੰ, ਔਰ ਦੂਜੇ ਪਾਸੇ ਇਹ ਬਿਆਨ ਆਵੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਉਹ ਕੋਈ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਆਜ਼ਾਦੀ ਘੁਲਾਟੀਏ ਕਿਹੜਾ ਬਦਲਾ ਲੈਣ ਵਾਸਤੇ ਉਹਨਾਂ ਨੇ ਉਹਨਾਂ ਨੇ ਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰ ਦਿੱਤਾ? ਉਹਨਾਂ ਨੇ ਕੀ ਵਿਗਾੜਿਆ ਸੀ? ਉਹਨਾਂ ਨੇ ਕਿਹੜਾ ਜਿਹੜਾ ਹਮਲਾ ਕੀਤਾ ਸੀਗਾ ਜਿਹਦਾ ਬਦਲਾ ਲੈਣ ਦੇ ਵਾਸਤੇ ਅੱਤਵਾਦੀਆਂ ਨੇ ਉਹਨੇ ਹਮਲਾ ਕਰ ਦਿੱਤਾ ਤੇ ਤੁਸੀਂ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਕਹਿ ਰਹੇ ਹੋ? ਤਾਂ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਟਰੋਲ ਕੀਤੇ ਜਾ ਰਹੇ ਨੇ। ਅਸੀਂ ਤੁਹਾਡੀ ਰਾਏ ਜਿਹੜੀ ਹੈ ਇਸ ਦੇ ਉੱਪਰ ਜ਼ਰੂਰ ਜਾਣਨੀ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੋ ਬਿਆਨ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਦਿੱਤਾ ਗਿਆ ਹੈ। ਆਪਣੀ ਰਾਏ ਇਸ ਇਸ ਬਿਆਨ ਦੇ ਉੱਪਰ ਜ਼ਰੂਰ ਸਾਂਝੀ ਕਰ ਦਿਓ। ਸਾਂਝੀ ਕਰ ਰਹੇ ਹਾਂ, ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਡਿਪਟੀ ਪੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਸ਼ਰਮਨਾਕ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ, ਜਿਹੜਾ ਕਿ ਮੀਡੀਆ ਨੂੰ ਬਿਆਨ ਦਿੱਤਾ ਗਿਆ ਹੈ ਉਸ ਦੇ ਹਵਾਲੇ ਤੋਂ ਇਹ ਇੱਕ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੂੰ ਕਿਹਾ ਗਿਆ ਹੈ ਕਿ ਉਹ ਆਜ਼ਾਦੀ ਘੁਲਾਟੀਏ ਨੇ। ਬਿਲਕੁਲ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜੇ ਕਿ ਪਾਕਿਸਤਾਨ ਦੇ ਡਿਪਟੀ ਪੀਐਮ ਨੇ। ਮੀਡੀਆ ਨੂੰ ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ।
ਪਹਿਲਗਾਮ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਉਹਨਾਂ ਦੇ ਵੱਲੋਂ ਆਜ਼ਾਦੀ ਘੁਲਾਟੀਏ ਦੱਸਿਆ ਗਿਆ ਹੈ। ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ। ਹਾਲਾਂਕਿ ਜਿੱਥੇ ਪਾਕਿਸਤਾਨ ਦੇ ਬਾਕੀ ਪੋਲੀਟੀਕਲ ਬੰਦੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਡਾ ਕੋਈ ਵੀ ਹੱਥ ਜਿਹੜਾ ਆ ਇਸ ਪਹਿਲਗਾਮ ਹਮਲੇ ਦੇ ਵਿੱਚ ਨਹੀਂ ਹੈ, ਪਰ ਉੱਥੇ ਹੀ ਇਹ ਬਿਆਨ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਉਹ ਨਿਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਹੋ ਗਏ? ਸਭ ਤੋਂ ਵੱਡਾ ਸਵਾਲ ਬਣ ਜਾਂਦਾ ਹੈ ਕਿ ਜਿਹੜੇ ਲੋਕ ਘੁੰਮਣ ਗਏ ਨੇ, ਆਪਣੇ ਪਰਿਵਾਰ ਦੇ ਨਾਲ ਘੁੰਮਣ ਗਏ ਨੇ, ਇੱਕ ਬਾਪ ਆਪਣੀ ਬੇਟੀ ਦੇ ਨਾਲ ਗਿਆ ਹੈ, ਇੱਕ ਘਰ ਵਾਲਾ ਆਪਣੀ ਘਰਵਾਲੀ ਦੇ ਨਾਲ ਗਿਆ ਹੈ, ਉਹਨਾਂ ਬੇਕਸੂਰਾਂ ਨੂੰ ਮਾਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਬਣ ਗਏ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਇਹ ਵਿਦੇਸ਼ ਮੰਤਰੀ ਵੀ ਨੇ ਇਸ਼ਾਕ ਡਾਰ ਜਿਹੜੇ ਨੇ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੇ ਵੱਲੋਂ ਮੀਡੀਆ ਨੂੰ ਬਿਆਨ ਦਿੱਤਾ ਗਿਆ। ਹਾਲਾਂਕਿ ਹੁਣ ਹੜਬੜਾਹਟ ਦੇ ਵਿੱਚ ਪਾਕਿਸਤਾਨ ਦੇ ਸੁਰ ਬਦਲ ਰਹੇ ਨੇ, ਪਾਕਿਸਤਾਨ ਦੇ ਬਿਆਨ ਵੀ ਬੇਹੱਦ ਸ਼ਰਮਨਾਕ ਆ ਰਹੇ ਨੇ। ਤਾਂ ਇਹ ਇੱਕ ਵੱਡਾ ਬਿਆਨ ਹੈ ਜਿਸ ਨੂੰ ਲੈ ਕੇ ਹੁਣ ਇਸ਼ਾਕ ਡਾਰ ਜਿਹੜੇ ਨੇ ਉਹ ਟਰੋਲ ਹੋ ਰਹੇ ਨੇ ਕਿ ਇੰਨਾ ਸ਼ਰਮਨਾਕ ਬਿਆਨ ਦੇਣਾ, ਹਾਲਾਂਕਿ ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਸੈਲਾਨੀ ਪਹਿਲਗਾਮ ਦੇ ਵਿੱਚ ਘੁੰਮਣ ਗਏ, ਆਪਣੇ ਪਰਿਵਾਰ ਦੇ ਨਾਲ ਉੱਥੇ ਸਮਾਂ ਬਿਤਾਉਣ ਗਏ, ਉਹ ਖੂਬਸੂਰਤ ਵਾਦੀਆਂ ਦਾ ਆਨੰਦ ਆਨੰਦ ਜਿਹੜਾ ਮਾਣਨ ਦੇ ਵਾਸਤੇ ਗਏ ਨੇ, ਉਹਨਾਂ ਦਾ ਕੀ ਕਸੂਰ ਸੀਗਾ? ਉਹ ਨਿਹੱਥੇ ਲੋਕ ਸੀ, ਬੇਕਸੂਰ ਲੋਕ ਸੀਗੇ। ਕੋਈ ਆਪਣੇ ਪਰਿਵਾਰ ਦੇ ਨਾਲ ਗਿਆ, ਕੋਈ ਅਜੇ ਛੇ ਦਿਨ ਵਿਆਹ ਨੂੰ ਹੋਏ ਸੀ, ਉੱਥੇ ਘੁੰਮਣ ਫਿਰਨ ਦੇ ਵਾਸਤੇ ਗਿਆ, ਤਾਂ ਉਹਨਾਂ ਨੂੰ ਮਾਰ ਕੇ ਕਿਹੜੇ ਲੋਕ ਜਿਹੜੇ ਨੇ ਆਜ਼ਾਦੀ ਘੁਲਾਟੀਏ ਬਣ ਗਏ ਨੇ? ਤਾਂ ਇਹ ਵੀ ਹੁਣ ਕਿਹਾ ਜਾ ਰਿਹਾ ਕਿ ਇੱਕ ਪਾਸੇ ਪਾਕਿਸਤਾਨ ਕਹਿ ਰਿਹਾ ਹੈ ਕਿ ਸਾਡਾ ਇਸ ਸਾਜ਼ਿਸ਼ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਥ ਨਹੀਂ ਹੈ, ਪਰ ਦੂਸਰੇ ਪਾਸੇ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦਾ ਇਹ ਬਿਆਨ ਆ ਜਾਣਾ ਕਿ ਜਿਨ੍ਹਾਂ ਨੇ ਪਹਿਲਗਾਮ ਤੇ ਹਮਲਾ ਕੀਤਾ ਹੈ, ਪਹਿਲਗਾਮ ਦੇ ਵਿੱਚ ਜਿਹੜੇ ਘੁੰਮਣ ਵਾਸਤੇ ਉੱਥੇ ਟੂਰਿਸਟ ਆਏ ਸੀ, ਉਹਨਾਂ ਦੇ ਉੱਪਰ ਜਿਨ੍ਹਾਂ ਨੇ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਤਾਂ ਇਹ ਬੜਾ ਹੀ ਸ਼ਰਮਨਾਕ ਬਿਆਨ ਜਿਹੜਾ ਉਹ ਸਾਬਤ ਹੁੰਦਾ ਹੈ ਔਰ ਇਸ ਨੂੰ ਲੈ ਕੇ ਹੁਣ ਟਰੋਲਿੰਗ ਦੇ ਵਿੱਚ ਨੇ ਪਾਕਿਸਤਾਨ ਦੇ ਜਿਹੜੇ ਡਿਪਟੀ ਪੀਐਮ ਨੇ ਇਸ਼ਾਕ ਡਾਰ, ਉਹਨਾਂ ਨੇ ਮੀਡੀਆ ਨੂੰ ਇਹ ਬਿਆਨ ਜਿਹੜਾ ਉਹ ਦਿੱਤਾ ਹੈ। ਸੋ ਮੀਡੀਆ ਦੇ ਹਵਾਲੇ ਤੋਂ ਅਸੀਂ ਤੁਹਾਡੇ ਨਾਲ ਬਿਆਨ ਸਾਂਝਾ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੇ ਜੋ ਹਮਲਾ ਕੀਤਾ ਹੈ ਉਸ ਦੇ ਵਿੱਚ ਅਠਾਈ ਦੇ ਕਰੀਬ ਲੋਕ ਜਿਹੜੇ ਨੇ ਭਾਰਤ ਦੇ ਉਹ ਮਾਰੇ ਗਏ, ਜਿਨ੍ਹਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਧਰਮ ਕਿਹੜਾ ਹੈ, ਔਰ ਉਸ ਤੋਂ ਬਾਅਦ ਕਲਮਾ ਪੜ੍ਹਨ ਨੂੰ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਜਿੱਥੇ ਦਰਿੰਦਿਆਂ ਨੂੰ ਪਾਕਿਸਤਾਨ ਦੇ ਡਿਪਟੀ ਪੀਐਮ ਕਹਿ ਰਹੇ ਨੇ ਕਿ ਉਹ ਆਜ਼ਾਦੀ ਘੁਲਾਟੀਏ ਨੇ। ਤਾਂ ਇਸ ਬਿਆਨ ਨੂੰ ਲੈ ਕੇ ਟਰੋਲਿੰਗ ਕੀਤੀ ਜਾ ਰਹੀ ਹੈ। ਤੁਸੀਂ ਇਸ ਬਿਆਨ ਦੇ ਨਾਲ ਕਿੰਨਾ ਕੁ ਆ ਦੇਖਦੇ ਹੋ ਕਿ ਕੀ ਇਹ ਵਾਜਬ ਬਿਆਨ ਦਿੱਤਾ ਗਿਆ ਹੈ? ਇੰਨਾ ਸ਼ਰਮਨਾਕ ਬਿਆਨ ਜਿਹੜਾ ਦਿੱਤਾ ਗਿਆ, ਇੱਕ ਪਾਸੇ ਇੱਕ ਦੇਸ਼ ਜਿਹੜਾ ਉਹ ਸਦਮੇ ਦੇ ਵਿੱਚ ਹੈ, ਜਿਹੜਾ ਉਹ ਦੁੱਖ ਦੇ ਵਿੱਚ ਹੈ, ਜਿਸ ਦੇਸ਼ ਦੇ ਅਠਾਈ ਨਾਗਰਿਕ ਮਾਰ ਦਿੱਤੇ ਗਏ ਹੋਣ ਔਰ ਬਲਕਿ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਇਹ ਕਿਹਾ ਜਾ ਰਿਹਾ ਹੋਣ ਕਿ ਉਹ ਅੱਤਵਾਦੀ ਨਹੀਂ, ਉਹ ਆਜ਼ਾਦੀ ਘੁਲਾਟੀਏ ਹੈ, ਤਾਂ ਇਹ ਕਿਤੇ ਨਾ ਕਿਤੇ ਜ਼ਖਮਾਂ ਤੇ ਲੂਣ ਪਾਉਣ ਵਾਲਾ ਕੰਮ ਜਿਹੜਾ ਉਹ ਹੁੰਦਾ। ਤਾਂ ਅਸੀਂ ਤੁਹਾਡੀ ਰਾਏ ਜ਼ਰੂਰ ਜਾਣਨੀ ਚਾਹਾਂਗੇ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ। ਇਹ ਪਾਕਿਸਤਾਨ ਹੜਬੜਾਹਟ ਦੇ ਵਿੱਚ ਆਇਆ ਹੋਇਆ, ਕੋਈ ਕੋਈ ਬਿਆਨ ਦੇ ਰਿਹਾ ਔਰ ਕੋਈ ਲੀਡਰ ਕੋਈ ਬਿਆਨ ਦੇ ਰਿਹਾ। ਫਿਲਹਾਲ ਦੇ ਵਿੱਚ ਇਹ ਬਿਆਨ ਜਿਹੜਾ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ, ਇਹ ਬਿਆਨ ਜਿਹੜਾ ਦਿੱਤਾ ਗਿਆ। ਹੁਣ ਇਸ ਤੋਂ ਇਹ ਵੀ ਸ਼ੱਕ ਪੈਦਾ ਹੁੰਦਾ ਹੈ ਕਿ ਕਿਤੇ ਪਰਦੇ ਦੇ ਪਿੱਛੇ ਸਾਰੇ ਰਲੇ ਤਾਂ ਨਹੀਂ ਹੋਏ, ਕਿਸੇ ਤਰੀਕੇ ਦੀ ਕੋਈ ਸ਼ੈ ਤਾਂ ਨਹੀਂ ਹੈ। ਹਾਲਾਂਕਿ ਇਸ ਨੂੰ ਹੁਣ ਸੁਰੱਖਿਆ ਏਜੰਸੀਆਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਜਦੋਂ ਐਸਾ ਸ਼ਰਮਨਾਕ ਬਿਆਨ ਆਵੇ, ਦੂਜੇ ਪਾਸੇ ਇੱਕ ਦੇਸ਼ ਦੇ ਵਿੱਚ ਇੰਨਾ ਗਮਗੀਨ ਮਾਹੌਲ ਹੈ, ਉਹਨਾਂ ਦੇ ਅਠਾਈ ਲੋਕ ਚਲੇ ਗਏ ਜਿਨ੍ਹਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਘੁੰਮਣ ਗਏ ਸੈਲਾਨੀਆਂ ਨੂੰ, ਔਰ ਦੂਜੇ ਪਾਸੇ ਬਿਆਨ ਆਵੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਉਹ ਕੋਈ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਆਜ਼ਾਦੀ ਘੁਲਾਟੀਏ ਕਿਹੜਾ ਬਦਲਾ ਲੈਣ ਵਾਸਤੇ ਉਹਨਾਂ ਨੇ ਉਹਨਾਂ ਨੇ ਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰ ਦਿੱਤਾ? ਉਹਨਾਂ ਨੇ ਕੀ ਵਿਗਾੜਿਆ ਸੀ? ਉਹਨਾਂ ਨੇ ਕਿਹੜਾ ਜਿਹੜਾ ਹਮਲਾ ਕੀਤਾ ਸੀਗਾ ਜਿਹਦਾ ਬਦਲਾ ਲੈਣ ਦੇ ਵਾਸਤੇ ਅੱਤਵਾਦੀਆਂ ਨੇ ਉਹਨੇ ਹਮਲਾ ਕਰ ਦਿੱਤਾ ਤੇ ਤੁਸੀਂ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਕਹਿ ਰਹੇ ਹੋ? ਤਾਂ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਟਰੋਲ ਕੀਤੇ ਜਾ ਰਹੇ ਨੇ। ਅਸੀਂ ਤੁਹਾਡੀ ਰਾਏ ਜਿਹੜੀ ਹੈ ਇਸ ਦੇ ਉੱਪਰ ਜ਼ਰੂਰ ਜਾਣਨੀ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੋ ਬਿਆਨ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਦਿੱਤਾ ਗਿਆ ਹੈ। ਆਪਣੀ ਰਾਏ ਇਸ ਇਸ ਬਿਆਨ ਦੇ ਉੱਪਰ ਜ਼ਰੂਰ ਸਾਂਝੀ ਕਰ ਦਿਓ। ਸਾਂਝੀ ਕਰ ਰਹੇ ਹਾਂ, ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਡਿਪਟੀ ਪੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਸ਼ਰਮਨਾਕ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ, ਜਿਹੜਾ ਕਿ ਮੀਡੀਆ ਨੂੰ ਬਿਆਨ ਦਿੱਤਾ ਗਿਆ ਹੈ ਉਸ ਦੇ ਹਵਾਲੇ ਤੋਂ ਇਹ ਇੱਕ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੂੰ ਕਿਹਾ ਗਿਆ ਹੈ ਕਿ ਉਹ ਆਜ਼ਾਦੀ ਘੁਲਾਟੀਏ ਨੇ। ਬਿਲਕੁਲ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜੇ ਕਿ ਪਾਕਿਸਤਾਨ ਦੇ ਡਿਪਟੀ ਪੀਐਮ ਨੇ। ਮੀਡੀਆ ਨੂੰ ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ, ਪਹਿਲਗਾਮ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਉਹਨਾਂ ਦੇ ਵੱਲੋਂ ਆਜ਼ਾਦੀ ਘੁਲਾਟੀਏ ਦੱਸਿਆ ਗਿਆ ਹੈ। ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ। ਹਾਲਾਂਕਿ ਜਿੱਥੇ ਪਾਕਿਸਤਾਨ ਦੇ ਬਾਕੀ ਪੋਲੀਟੀਕਲ ਬੰਦੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਡਾ ਕੋਈ ਵੀ ਹੱਥ ਜਿਹੜਾ ਆ ਇਸ ਪਹਿਲਗਾਮ ਹਮਲੇ ਦੇ ਵਿੱਚ ਨਹੀਂ ਹੈ, ਪਰ ਉੱਥੇ ਹੀ ਇਹ ਬਿਆਨ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਉਹ ਨਿਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਹੋ ਗਏ? ਸਭ ਤੋਂ ਵੱਡਾ ਸਵਾਲ ਬਣ ਜਾਂਦਾ ਹੈ ਕਿ ਜਿਹੜੇ ਲੋਕ ਘੁੰਮਣ ਗਏ ਨੇ, ਆਪਣੇ ਪਰਿਵਾਰ ਦੇ ਨਾਲ ਘੁੰਮਣ ਗਏ ਨੇ, ਇੱਕ ਬਾਪ ਆਪਣੀ ਬੇਟੀ ਦੇ ਨਾਲ ਗਿਆ ਹੈ, ਇੱਕ ਘਰ ਵਾਲਾ ਆਪਣੀ ਘਰਵਾਲੀ ਦੇ ਨਾਲ ਗਿਆ ਹੈ, ਉਹਨਾਂ ਬੇਕਸੂਰਾਂ ਨੂੰ ਮਾਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਬਣ ਗਏ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਇਹ ਵਿਦੇਸ਼ ਮੰਤਰੀ ਵੀ ਨੇ ਇਸ਼ਾਕ ਡਾਰ ਜਿਹੜੇ ਨੇ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੇ ਵੱਲੋਂ ਮੀਡੀਆ ਨੂੰ ਬਿਆਨ ਦਿੱਤਾ ਗਿਆ। ਹਾਲਾਂਕਿ ਹੁਣ ਹੜਬੜਾਹਟ ਦੇ ਵਿੱਚ ਪਾਕਿਸਤਾਨ ਦੇ ਸੁਰ ਬਦਲ ਰਹੇ ਨੇ, ਪਾਕਿਸਤਾਨ ਦੇ ਬਿਆਨ ਵੀ ਬੇਹੱਦ ਸ਼ਰਮਨਾਕ ਆ ਰਹੇ ਨੇ। ਤਾਂ ਇਹ ਇੱਕ ਵੱਡਾ ਬਿਆਨ ਹੈ ਜਿਸ ਨੂੰ ਲੈ ਕੇ ਹੁਣ ਇਸ਼ਾਕ ਡਾਰ ਜਿਹੜੇ ਨੇ ਉਹ ਟਰੋਲ ਹੋ ਰਹੇ ਨੇ ਕਿ ਇੰਨਾ ਸ਼ਰਮਨਾਕ ਬਿਆਨ ਦੇਣਾ, ਹਾਲਾਂਕਿ ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਸੈਲਾਨੀ ਪਹਿਲਗਾਮ ਦੇ ਵਿੱਚ ਘੁੰਮਣ ਗਏ, ਆਪਣੇ ਪਰਿਵਾਰ ਦੇ ਨਾਲ ਉੱਥੇ ਸਮਾਂ ਬਿਤਾਉਣ ਗਏ, ਉਹ ਖੂਬਸੂਰਤ ਵਾਦੀਆਂ ਦਾ ਆਨੰਦ ਆਨੰਦ ਜਿਹੜਾ ਮਾਣਨ ਦੇ ਵਾਸਤੇ ਗਏ ਨੇ, ਉਹਨਾਂ ਦਾ ਕੀ ਕਸੂਰ ਸੀਗਾ? ਉਹ ਨਿਹੱਥੇ ਲੋਕ ਸੀ, ਬੇਕਸੂਰ ਲੋਕ ਸੀਗੇ। ਕੋਈ ਆਪਣੇ ਪਰਿਵਾਰ ਦੇ ਨਾਲ ਗਿਆ, ਕੋਈ ਅਜੇ ਛੇ ਦਿਨ ਵਿਆਹ ਨੂੰ ਹੋਏ ਸੀ, ਉੱਥੇ ਘੁੰਮਣ ਫਿਰਨ ਦੇ ਵਾਸਤੇ ਗਿਆ, ਤਾਂ ਉਹਨਾਂ ਨੂੰ ਮਾਰ ਕੇ ਕਿਹੜੇ ਲੋਕ ਜਿਹੜੇ ਨੇ ਆਜ਼ਾਦੀ ਘੁਲਾਟੀਏ ਬਣ ਗਏ ਨੇ? ਤਾਂ ਇਹ ਵੀ ਹੁਣ ਕਿਹਾ ਜਾ ਰਿਹਾ ਹੈ ਕਿ ਇੱਕ ਪਾਸੇ ਪਾਕਿਸਤਾਨ ਕਹਿ ਰਿਹਾ ਹੈ ਕਿ ਸਾਡਾ ਇਸ ਸਾਜ਼ਿਸ਼ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਥ ਨਹੀਂ ਹੈ, ਪਰ ਦੂਸਰੇ ਪਾਸੇ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦਾ ਇਹ ਬਿਆਨ ਆ ਜਾਣਾ ਕਿ ਜਿਨ੍ਹਾਂ ਨੇ ਪਹਿਲਗਾਮ ਤੇ ਹਮਲਾ ਕੀਤਾ ਹੈ, ਪਹਿਲਗਾਮ ਦੇ ਵਿੱਚ ਜਿਹੜੇ ਘੁੰਮਣ ਵਾਸਤੇ ਉੱਥੇ ਟੂਰਿਸਟ ਆਏ ਸੀ, ਉਹਨਾਂ ਦੇ ਉੱਪਰ ਜਿਨ੍ਹਾਂ ਨੇ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਤਾਂ ਇਹ ਬੜਾ ਹੀ ਸ਼ਰਮਨਾਕ ਬਿਆਨ ਜਿਹੜਾ ਉਹ ਸਾਬਤ ਹੁੰਦਾ ਹੈ ਔਰ ਇਸ ਨੂੰ ਲੈ ਕੇ ਹੁਣ ਟਰੋਲਿੰਗ ਦੇ ਵਿੱਚ ਨੇ ਪਾਕਿਸਤਾਨ ਦੇ ਜਿਹੜੇ ਡਿਪਟੀ ਪੀਐਮ ਨੇ ਇਸ਼ਾਕ ਡਾਰ, ਉਹਨਾਂ ਨੇ ਮੀਡੀਆ ਨੂੰ ਇਹ ਬਿਆਨ ਜਿਹੜਾ ਉਹ ਦਿੱਤਾ ਹੈ। ਸੋ ਮੀਡੀਆ ਦੇ ਹਵਾਲੇ ਤੋਂ ਅਸੀਂ ਤੁਹਾਡੇ ਨਾਲ ਬਿਆਨ ਸਾਂਝਾ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੇ ਜੋ ਹਮਲਾ ਕੀਤਾ ਹੈ ਉਸ ਦੇ ਵਿੱਚ ਅਠਾਈ ਦੇ ਕਰੀਬ ਲੋਕ ਜਿਹੜੇ ਨੇ ਭਾਰਤ ਦੇ ਉਹ ਮਾਰੇ ਗਏ, ਜਿਨ੍ਹਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਧਰਮ ਕਿਹੜਾ ਹੈ, ਉਸ ਤੋਂ ਬਾਅਦ ਕਲਮਾ ਪੜ੍ਹਨ ਨੂੰ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਅਜਿਹੇ ਦਰਿੰਦਿਆਂ ਨੂੰ ਪਾਕਿਸਤਾਨ ਦੇ ਡਿਪਟੀ ਪੀਐਮ ਕਹਿ ਰਹੇ ਨੇ ਕਿ ਉਹ ਆਜ਼ਾਦੀ ਘੁਲਾਟੀਏ ਨੇ। ਤਾਂ ਇਸ ਬਿਆਨ ਨੂੰ ਲੈ ਕੇ ਟਰੋਲਿੰਗ ਕੀਤੀ ਜਾ ਰਹੀ ਹੈ। ਤੁਸੀਂ ਇਸ ਬਿਆਨ ਦੇ ਨਾਲ ਕਿੰਨਾ ਕੁ ਆ ਦੇਖਦੇ ਹੋ ਕਿ ਕੀ ਇਹ ਵਾਜਬ ਬਿਆਨ ਦਿੱਤਾ ਗਿਆ ਹੈ? ਇੰਨਾ ਸ਼ਰਮਨਾਕ ਬਿਆਨ ਜਿਹੜਾ ਦਿੱਤਾ ਗਿਆ, ਇੱਕ ਪਾਸੇ ਇੱਕ ਦੇਸ਼ ਜਿਹੜਾ ਉਹ ਸਦਮੇ ਦੇ ਵਿੱਚ ਹੈ, ਜਿਹੜਾ ਉਹ ਦੁੱਖ ਦੇ ਵਿੱਚ ਹੈ, ਜਿਸ ਦੇਸ਼ ਦੇ ਅਠਾਈ ਨਾਗਰਿਕ ਮਾਰ ਦਿੱਤੇ ਗਏ ਹੋਣ ਔਰ ਬਲਕਿ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਇਹ ਕਿਹਾ ਜਾ ਰਿਹਾ ਹੋਣ ਕਿ ਉਹ ਅੱਤਵਾਦੀ ਨਹੀਂ, ਉਹ ਆਜ਼ਾਦੀ ਘੁਲਾਟੀਏ ਹੈ, ਤਾਂ ਇਹ ਕਿਤੇ ਨਾ ਕਿਤੇ ਜ਼ਖਮਾਂ ਤੇ ਲੂਣ ਪਾਉਣ ਵਾਲਾ ਕੰਮ ਜਿਹੜਾ ਉਹ ਹੁੰਦਾ। ਤਾਂ ਅਸੀਂ ਤੁਹਾਡੀ ਰਾਏ ਜ਼ਰੂਰ ਜਾਣਨੀ ਚਾਹਾਂਗੇ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ। ਇਹ ਪਾਕਿਸਤਾਨ ਹੜਬੜਾਹਟ ਦੇ ਵਿੱਚ ਆਇਆ ਹੋਇਆ, ਕੋਈ ਕੋਈ ਬਿਆਨ ਦੇ ਰਿਹਾ ਔਰ ਕੋਈ ਲੀਡਰ ਕੋਈ ਬਿਆਨ ਦੇ ਰਿਹਾ। ਫਿਲਹਾਲ ਦੇ ਵਿੱਚ ਇਹ ਬਿਆਨ ਜਿਹੜਾ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ, ਇਹ ਬਿਆਨ ਜਿਹੜਾ ਦਿੱਤਾ ਗਿਆ। ਹੁਣ ਇਸ ਤੋਂ ਇਹ ਵੀ ਸ਼ੱਕ ਪੈਦਾ ਹੁੰਦਾ ਹੈ ਕਿ ਕਿਤੇ ਪਰਦੇ ਦੇ ਪਿੱਛੇ ਸਾਰੇ ਰਲੇ ਤਾਂ ਨਹੀਂ ਹੋਏ, ਕਿਸੇ ਤਰੀਕੇ ਦੀ ਕੋਈ ਸ਼ੈ ਤਾਂ ਨਹੀਂ ਹੈ। ਹਾਲਾਂਕਿ ਇਸ ਨੂੰ ਹੁਣ ਸੁਰੱਖਿਆ ਏਜੰਸੀਆਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਜਦੋਂ ਐਸਾ ਸ਼ਰਮਨਾਕ ਬਿਆਨ ਆਵੇ, ਦੂਜੇ ਪਾਸੇ ਇੱਕ ਦੇਸ਼ ਦੇ ਵਿੱਚ ਇੰਨਾ ਗਮਗੀਨ ਮਾਹੌਲ ਹੈ, ਉਹਨਾਂ ਦੇ ਅਠਾਈ ਲੋਕ ਚਲੇ ਗਏ ਜਿਨ੍ਹਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਘੁੰਮਣ ਗਏ ਸੈਲਾਨੀਆਂ ਨੂੰ, ਔਰ ਦੂਜੇ ਪਾਸੇ ਬਿਆਨ ਆਵੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਉਹ ਕੋਈ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਆਜ਼ਾਦੀ ਘੁਲਾਟੀਏ ਕਿਹੜਾ ਬਦਲਾ ਲੈਣ ਵਾਸਤੇ ਉਹਨਾਂ ਨੇ ਉਹਨਾਂ ਨੇ ਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰ ਦਿੱਤਾ? ਉਹਨਾਂ ਨੇ ਕੀ ਵਿਗਾੜਿਆ ਸੀ? ਉਹਨਾਂ ਨੇ ਕਿਹੜਾ ਜਿਹੜਾ ਹਮਲਾ ਕੀਤਾ ਸੀਗਾ ਜਿਹਦਾ ਬਦਲਾ ਲੈਣ ਦੇ ਵਾਸਤੇ ਅੱਤਵਾਦੀਆਂ ਨੇ ਉਹਨੇ ਹਮਲਾ ਕਰ ਦਿੱਤਾ ਤੇ ਤੁਸੀਂ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਕਹਿ ਰਹੇ ਹੋ? ਤਾਂ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਟਰੋਲ ਕੀਤੇ ਜਾ ਰਹੇ ਨੇ। ਅਸੀਂ ਤੁਹਾਡੀ ਰਾਏ ਜਿਹੜੀ ਹੈ ਇਸ ਦੇ ਉੱਪਰ ਜ਼ਰੂਰ ਜਾਣਨੀ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੋ ਬਿਆਨ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਦਿੱਤਾ ਗਿਆ ਹੈ। ਆਪਣੀ ਰਾਏ ਇਸ ਇਸ ਬਿਆਨ ਦੇ ਉੱਪਰ ਜ਼ਰੂਰ ਸਾਂਝੀ ਕਰ ਦਿਓ। ਸਾਂਝੀ ਕਰ ਰਹੇ ਹਾਂ, ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਡਿਪਟੀ ਪੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਸ਼ਰਮਨਾਕ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ, ਜਿਹੜਾ ਕਿ ਮੀਡੀਆ ਨੂੰ ਬਿਆਨ ਦਿੱਤਾ ਗਿਆ ਹੈ ਉਸ ਦੇ ਹਵਾਲੇ ਤੋਂ ਇਹ ਇੱਕ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੂੰ ਕਿਹਾ ਗਿਆ ਹੈ ਕਿ ਉਹ ਆਜ਼ਾਦੀ ਘੁਲਾਟੀਏ ਨੇ। ਬਿਲਕੁਲ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜੇ ਕਿ ਪਾਕਿਸਤਾਨ ਦੇ ਡਿਪਟੀ ਪੀਐਮ ਨੇ। ਮੀਡੀਆ ਨੂੰ ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ, ਪਹਿਲਗਾਮ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਉਹਨਾਂ ਦੇ ਵੱਲੋਂ ਆਜ਼ਾਦੀ ਘੁਲਾਟੀਏ ਦੱਸਿਆ ਗਿਆ ਹੈ। ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ। ਹਾਲਾਂਕਿ ਜਿੱਥੇ ਪਾਕਿਸਤਾਨ ਦੇ ਬਾਕੀ ਪੋਲੀਟੀਕਲ ਬੰਦੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਡਾ ਕੋਈ ਵੀ ਹੱਥ ਜਿਹੜਾ ਆ ਇਸ ਪਹਿਲਗਾਮ ਹਮਲੇ ਦੇ ਵਿੱਚ ਨਹੀਂ ਹੈ, ਪਰ ਉੱਥੇ ਹੀ ਇਹ ਬਿਆਨ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਉਹ ਨਿਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਹੋ ਗਏ? ਸਭ ਤੋਂ ਵੱਡਾ ਸਵਾਲ ਬਣ ਜਾਂਦਾ ਹੈ ਕਿ ਜਿਹੜੇ ਲੋਕ ਘੁੰਮਣ ਗਏ ਨੇ, ਆਪਣੇ ਪਰਿਵਾਰ ਦੇ ਨਾਲ ਘੁੰਮਣ ਗਏ ਨੇ, ਇੱਕ ਬਾਪ ਆਪਣੀ ਬੇਟੀ ਦੇ ਨਾਲ ਗਿਆ ਹੈ, ਇੱਕ ਘਰ ਵਾਲਾ ਆਪਣੀ ਘਰਵਾਲੀ ਦੇ ਨਾਲ ਗਿਆ ਹੈ, ਉਹਨਾਂ ਬੇਕਸੂਰਾਂ ਨੂੰ ਮਾਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਬਣ ਗਏ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਇਹ ਵਿਦੇਸ਼ ਮੰਤਰੀ ਵੀ ਨੇ ਇਸ਼ਾਕ ਡਾਰ ਜਿਹੜੇ ਨੇ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੇ ਵੱਲੋਂ ਮੀਡੀਆ ਨੂੰ ਬਿਆਨ ਦਿੱਤਾ ਗਿਆ। ਹਾਲਾਂਕਿ ਹੁਣ ਹੜਬੜਾਹਟ ਦੇ ਵਿੱਚ ਪਾਕਿਸਤਾਨ ਦੇ ਸੁਰ ਬਦਲ ਰਹੇ ਨੇ, ਪਾਕਿਸਤਾਨ ਦੇ ਬਿਆਨ ਵੀ ਬੇਹੱਦ ਸ਼ਰਮਨਾਕ ਆ ਰਹੇ ਨੇ। ਤਾਂ ਇਹ ਇੱਕ ਵੱਡਾ ਬਿਆਨ ਹੈ ਜਿਸ ਨੂੰ ਲੈ ਕੇ ਹੁਣ ਇਸ਼ਾਕ ਡਾਰ ਜਿਹੜੇ ਨੇ ਉਹ ਟਰੋਲ ਹੋ ਰਹੇ ਨੇ ਕਿ ਇੰਨਾ ਸ਼ਰਮਨਾਕ ਬਿਆਨ ਦੇਣਾ, ਹਾਲਾਂਕਿ ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਸੈਲਾਨੀ ਪਹਿਲਗਾਮ ਦੇ ਵਿੱਚ ਘੁੰਮਣ ਗਏ, ਆਪਣੇ ਪਰਿਵਾਰ ਦੇ ਨਾਲ ਉੱਥੇ ਸਮਾਂ ਬਿਤਾਉਣ ਗਏ, ਉਹ ਖੂਬਸੂਰਤ ਵਾਦੀਆਂ ਦਾ ਆਨੰਦ ਆਨੰਦ ਜਿਹੜਾ ਮਾਣਨ ਦੇ ਵਾਸਤੇ ਗਏ ਨੇ, ਉਹਨਾਂ ਦਾ ਕੀ ਕਸੂਰ ਸੀਗਾ? ਉਹ ਨਿਹੱਥੇ ਲੋਕ ਸੀ, ਬੇਕਸੂਰ ਲੋਕ ਸੀਗੇ। ਕੋਈ ਆਪਣੇ ਪਰਿਵਾਰ ਦੇ ਨਾਲ ਗਿਆ, ਕੋਈ ਅਜੇ ਛੇ ਦਿਨ ਵਿਆਹ ਨੂੰ ਹੋਏ ਸੀ, ਉੱਥੇ ਘੁੰਮਣ ਫਿਰਨ ਦੇ ਵਾਸਤੇ ਗਿਆ, ਤਾਂ ਉਹਨਾਂ ਨੂੰ ਮਾਰ ਕੇ ਕਿਹੜੇ ਲੋਕ ਜਿਹੜੇ ਨੇ ਆਜ਼ਾਦੀ ਘੁਲਾਟੀਏ ਬਣ ਗਏ ਨੇ? ਤਾਂ ਇਹ ਵੀ ਹੁਣ ਕਿਹਾ ਜਾ ਰਿਹਾ ਕਿ ਇੱਕ ਪਾਸੇ ਪਾਕਿਸਤਾਨ ਕਹਿ ਰਿਹਾ ਹੈ ਕਿ ਸਾਡਾ ਇਸ ਸਾਜ਼ਿਸ਼ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਥ ਨਹੀਂ ਹੈ, ਪਰ ਦੂਸਰੇ ਪਾਸੇ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦਾ ਇਹ ਬਿਆਨ ਆ ਜਾਣਾ ਕਿ ਜਿਨ੍ਹਾਂ ਨੇ ਪਹਿਲਗਾਮ ਤੇ ਹਮਲਾ ਕੀਤਾ ਹੈ, ਪਹਿਲਗਾਮ ਦੇ ਵਿੱਚ ਜਿਹੜੇ ਘੁੰਮਣ ਵਾਸਤੇ ਉੱਥੇ ਟੂਰਿਸਟ ਆਏ ਸੀ, ਉਹਨਾਂ ਦੇ ਉੱਪਰ ਜਿਨ੍ਹਾਂ ਨੇ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਤਾਂ ਇਹ ਬੜਾ ਹੀ ਸ਼ਰਮਨਾਕ ਬਿਆਨ ਜਿਹੜਾ ਉਹ ਸਾਬਤ ਹੁੰਦਾ ਹੈ ਔਰ ਇਸ ਨੂੰ ਲੈ ਕੇ ਹੁਣ ਟਰੋਲਿੰਗ ਦੇ ਵਿੱਚ ਨੇ ਪਾਕਿਸਤਾਨ ਦੇ ਜਿਹੜੇ ਡਿਪਟੀ ਪੀਐਮ ਨੇ ਇਸ਼ਾਕ ਡਾਰ, ਉਹਨਾਂ ਨੇ ਮੀਡੀਆ ਨੂੰ ਇਹ ਬਿਆਨ ਜਿਹੜਾ ਉਹ ਦਿੱਤਾ ਹੈ। ਸੋ ਮੀਡੀਆ ਦੇ ਹਵਾਲੇ ਤੋਂ ਅਸੀਂ ਤੁਹਾਡੇ ਨਾਲ ਬਿਆਨ ਸਾਂਝਾ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੇ ਜੋ ਹਮਲਾ ਕੀਤਾ ਹੈ ਉਸ ਦੇ ਵਿੱਚ ਅਠਾਈ ਦੇ ਕਰੀਬ ਲੋਕ ਜਿਹੜੇ ਨੇ ਭਾਰਤ ਦੇ ਉਹ ਮਾਰੇ ਗਏ, ਜਿਨ੍ਹਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਧਰਮ ਕਿਹੜਾ ਹੈ, ਔਰ ਉਸ ਤੋਂ ਬਾਅਦ ਕਲਮਾ ਪੜ੍ਹਨ ਨੂੰ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਜਿੱਥੇ ਦਰਿੰਦਿਆਂ ਨੂੰ ਪਾਕਿਸਤਾਨ ਦੇ ਡਿਪਟੀ ਪੀਐਮ ਕਹਿ ਰਹੇ ਨੇ ਕਿ ਉਹ ਆਜ਼ਾਦੀ ਘੁਲਾਟੀਏ ਨੇ। ਤਾਂ ਇਸ ਬਿਆਨ ਨੂੰ ਲੈ ਕੇ ਟਰੋਲਿੰਗ ਕੀਤੀ ਜਾ ਰਹੀ ਹੈ। ਤੁਸੀਂ ਇਸ ਬਿਆਨ ਦੇ ਨਾਲ ਕਿੰਨਾ ਕੁ ਆ ਦੇਖਦੇ ਹੋ ਕਿ ਕੀ ਇਹ ਵਾਜਬ ਬਿਆਨ ਦਿੱਤਾ ਗਿਆ ਹੈ? ਇੰਨਾ ਸ਼ਰਮਨਾਕ ਬਿਆਨ ਜਿਹੜਾ ਦਿੱਤਾ ਗਿਆ, ਇੱਕ ਪਾਸੇ ਇੱਕ ਦੇਸ਼ ਜਿਹੜਾ ਉਹ ਸਦਮੇ ਦੇ ਵਿੱਚ ਹੈ, ਜਿਹੜਾ ਉਹ ਦੁੱਖ ਦੇ ਵਿੱਚ ਹੈ, ਜਿਸ ਦੇਸ਼ ਦੇ ਅਠਾਈ ਨਾਗਰਿਕ ਮਾਰ ਦਿੱਤੇ ਗਏ ਹੋਣ ਔਰ ਬਲਕਿ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਇਹ ਕਿਹਾ ਜਾ ਰਿਹਾ ਹੋਣ ਕਿ ਉਹ ਅੱਤਵਾਦੀ ਨਹੀਂ, ਉਹ ਆਜ਼ਾਦੀ ਘੁਲਾਟੀਏ ਹੈ, ਤਾਂ ਇਹ ਕਿਤੇ ਨਾ ਕਿਤੇ ਜ਼ਖਮਾਂ ਤੇ ਲੂਣ ਪਾਉਣ ਵਾਲਾ ਕੰਮ ਜਿਹੜਾ ਉਹ ਹੁੰਦਾ। ਤਾਂ ਅਸੀਂ ਤੁਹਾਡੀ ਰਾਏ ਜ਼ਰੂਰ ਜਾਣਨੀ ਚਾਹਾਂਗੇ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ। ਇਹ ਪਾਕਿਸਤਾਨ ਹੜਬੜਾਹਟ ਦੇ ਵਿੱਚ ਆਇਆ ਹੋਇਆ, ਕੋਈ ਕੋਈ ਬਿਆਨ ਦੇ ਰਿਹਾ ਔਰ ਕੋਈ ਲੀਡਰ ਕੋਈ ਬਿਆਨ ਦੇ ਰਿਹਾ। ਫਿਲਹਾਲ ਦੇ ਵਿੱਚ ਇਹ ਬਿਆਨ ਜਿਹੜਾ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਹੈ ਉਹ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ, ਇਹ ਬਿਆਨ ਜਿਹੜਾ ਦਿੱਤਾ ਗਿਆ। ਹੁਣ ਇਸ ਤੋਂ ਇਹ ਵੀ ਸ਼ੱਕ ਪੈਦਾ ਹੁੰਦਾ ਹੈ ਕਿ ਕਿਤੇ ਪਰਦੇ ਦੇ ਪਿੱਛੇ ਸਾਰੇ ਰਲੇ ਤਾਂ ਨਹੀਂ ਹੋਏ, ਕਿਸੇ ਤਰੀਕੇ ਦੀ ਕੋਈ ਸ਼ੈ ਤਾਂ ਨਹੀਂ ਹੈ। ਹਾਲਾਂਕਿ ਇਸ ਨੂੰ ਹੁਣ ਸੁਰੱਖਿਆ ਏਜੰਸੀਆਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਜਦੋਂ ਐਸਾ ਸ਼ਰਮਨਾਕ ਬਿਆਨ ਆਵੇ, ਦੂਜੇ ਪਾਸੇ ਇੱਕ ਦੇਸ਼ ਦੇ ਵਿੱਚ ਇੰਨਾ ਗਮਗੀਨ ਮਾਹੌਲ ਹੈ, ਉਹਨਾਂ ਦੇ ਅਠਾਈ ਲੋਕ ਚਲੇ ਗਏ ਜਿਨ੍ਹਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਘੁੰਮਣ ਗਏ ਸੈਲਾਨੀਆਂ ਨੂੰ, ਔਰ ਦੂਜੇ ਪਾਸੇ ਇਹ ਬਿਆਨ ਆਵੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਉਹ ਕੋਈ ਅੱਤਵਾਦੀ ਨਹੀਂ ਬਲਕਿ ਆਜ਼ਾਦੀ ਘੁਲਾਟੀਏ ਨੇ। ਆਜ਼ਾਦੀ ਘੁਲਾਟੀਏ ਕਿਹੜਾ ਬਦਲਾ ਲੈਣ ਵਾਸਤੇ ਉਹਨਾਂ ਨੇ ਉਹਨਾਂ ਨੇ ਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰ ਦਿੱਤਾ? ਉਹਨਾਂ ਨੇ ਕੀ ਵਿਗਾੜਿਆ ਸੀ? ਉਹਨਾਂ ਨੇ ਕਿਹੜਾ ਜਿਹੜਾ ਹਮਲਾ ਕੀਤਾ ਸੀਗਾ ਜਿਹਦਾ ਬਦਲਾ ਲੈਣ ਦੇ ਵਾਸਤੇ ਅੱਤਵਾਦੀਆਂ ਨੇ ਉਹਨੇ ਹਮਲਾ ਕਰ ਦਿੱਤਾ ਤੇ ਤੁਸੀਂ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਕਹਿ ਰਹੇ ਹੋ? ਤਾਂ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਟਰੋਲ ਕੀਤੇ ਜਾ ਰਹੇ ਨੇ। ਅਸੀਂ ਤੁਹਾਡੀ ਰਾਏ ਜਿਹੜੀ ਹੈ ਇਸ ਦੇ ਉੱਪਰ ਜ਼ਰੂਰ ਜਾਣਨੀ ਚਾਹਾਂਗੇ ਕਿ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੋ ਬਿਆਨ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਦਿੱਤਾ ਗਿਆ ਹੈ। ਆਪਣੀ ਰਾਏ ਇਸ ਇਸ ਬਿਆਨ ਦੇ ਉੱਪਰ ਜ਼ਰੂਰ ਸਾਂਝੀ ਕਰ ਦਿਓ। ਸਾਂਝੀ ਕਰ ਰਹੇ ਹਾਂ, ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਡਿਪਟੀ ਪੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਸ਼ਰਮਨਾਕ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ, ਜਿਹੜਾ ਕਿ ਮੀਡੀਆ ਨੂੰ ਬਿਆਨ ਦਿੱਤਾ ਗਿਆ ਹੈ ਉਸ ਦੇ ਹਵਾਲੇ ਤੋਂ ਇਹ ਇੱਕ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ ਪੀਐਮ ਦੇ ਵੱਲੋਂ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੂੰ ਕਿਹਾ ਗਿਆ ਹੈ ਕਿ ਉਹ ਆਜ਼ਾਦੀ ਘੁਲਾਟੀਏ ਨੇ। ਬਿਲਕੁਲ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜੇ ਕਿ ਪਾਕਿਸਤਾਨ ਦੇ ਡਿਪਟੀ ਪੀਐਮ ਨੇ। ਮੀਡੀਆ ਨੂੰ ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ, ਪਹਿਲਗਾਮ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਉਹਨਾਂ ਦੇ ਵੱਲੋਂ ਆਜ਼ਾਦੀ ਘੁਲਾਟੀਏ ਦੱਸਿਆ ਗਿਆ ਹੈ। ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ। ਹਾਲਾਂਕਿ ਜਿੱਥੇ ਪਾਕਿਸਤਾਨ ਦੇ ਬਾਕੀ ਪੋਲੀਟੀਕਲ ਬੰਦੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਡਾ ਕੋਈ ਵੀ ਹੱਥ ਜਿਹੜਾ ਆ ਇਸ ਪਹਿਲਗਾਮ ਹਮਲੇ ਦੇ ਵਿੱਚ ਨਹੀਂ ਹੈ, ਪਰ ਉੱਥੇ ਹੀ ਇਹ ਬਿਆਨ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਉਹ ਨਿਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਹੋ ਗਏ? ਸਭ ਤੋਂ ਵੱਡਾ ਸਵਾਲ ਬਣ ਜਾਂਦਾ ਹੈ ਕਿ ਜਿਹੜੇ ਲੋਕ ਘੁੰਮਣ ਗਏ ਨੇ, ਆਪਣੇ ਪਰਿਵਾਰ ਦੇ ਨਾਲ ਘੁੰਮਣ ਗਏ ਨੇ, ਇੱਕ ਬਾਪ ਆਪਣੀ ਬੇਟੀ